ਫੈਡਰਲ ਅਤੇ ਪ੍ਰੋਵਿੰਸ਼ੀਅਲ ਸਰਕਾਰ ਤੋਂ ਬਾਅਦ ਹੁਣ ਸਿਟੀ ਆਫ Vancouver ਨੇ ਵੀ ਅਪ੍ਰੈਲ ਦੇ ਮਹੀਨੇ ਨੂੰ Sikh heritage month ਵਜੋਂ ਮਨਾਏ ਜਾਣ ਲਈ ਮੋਸ਼ਨ ਨੂੰ ਪਾਸ ਕਰ ਦਿੱਤਾ ਹੈ। ਸਿਟੀ ਕਾਉਂਸਿਲ ਦੀ ਮੀਟਿੰਗ ਦੌਰਾਨ ਸਾਰਾ ਕਰਬੀ ਯੰਗ ਵੱਲੋਂ ਪੇਸ਼ ਕੀਤੇ ਗਏ ਮੋਸ਼ਨ ਨੂੰ ਸਰਵਸਹਿਮਤੀ ਨਾਲ ਪਾਸ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਸਿਟੀ ਕੈਲੰਡਰ ਵਿੱਚ ਅਪ੍ਰੈਲ ਦੇ ਮਹੀਨੇ ਨੂੰ ਇੱਕ ਖਾਸ ਦਰਜਾ ਦਿੱਤਾ ਜਾਵੇਗਾ।
The history really started right here in nineteen oh six with the Komagata Maru, and um, but I think more than that, it's grown into such a, a positive contributor. We all get out and enjoy many celebrations every year, including Vaisakhi. And it was actually at the Vaisakhi festivals and speaking with members of the community, and we had a conversation that it was not officially recognized by the City of Vancouver.
Vancouver ਦਾ ਸਿੱਖ ਇਤਿਹਾਸ ਸੌ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਹੈ ਅਤੇ ਕਾਉਂਸਲਰ ਅਨੁਸਾਰ ਸ਼ਹਿਰ ਉੱਤੇ ਚਾਹੇ ਕੋਈ ਵੀ ਮੁਸੀਬਤ ਆਈ ਹੋਵੇ, Vancouver ਦਾ ਸਿੱਖ ਭਾਈਚਾਰਾ ਹੋਰਾਂ ਦੀ ਮਦਦ ਲਈ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਖੜਿਆ ਰਿਹਾ ਹੈ।
We saw sort of the best of our city and of the Sikh community, e- even recently during events like Lapu Lapu, uh, when I know there were just uh, thousands of meals that were made and the community coming together to support uh, their neighbors and another community. And to me, that reflects the best of um, Sikh philosophy in terms of supporting your neighbors and compassion.
City ਦੇ ਇਸ ਫੈਸਲੇ ਦਾ ਭਾਈਚਾਰੇ ਵੱਲੋਂ ਵੀ ਸਵਾਗਤ ਕੀਤਾ ਜਾ ਰਿਹਾ ਹੈ ਅਤੇ Sikh heritage Vancouver ਦਾ ਵੀ ਕਹਿਣਾ ਹੈ ਕਿ ਇਹ ਸਮੁੱਚੇ ਭਾਈਚਾਰੇ ਲਈ ਮਾਣ ਵਾਲੀ ਗੱਲ ਹੈ।
ਬਹੁਤ ਖੁਸ਼ੀ ਹੋਈ ਦਾ ਯੂਨੈਨਿਮਸਲੀ ਇਹ ਪਾਸ ਹੋ ਗਿਆ ਸਿਟੀ Vancouver ਦੇ ਵਿੱਚ। ਤਾਂ ਹੁਣ ਫੈਡਰਲ ਗਵਰਨਮੈਂਟ, ਪ੍ਰੋਵਿੰਸ਼ੀਅਲ ਗਵਰਨਮੈਂਟ ਤਾਂ ਮਿਊਨਿਸਪਲ ਗਵਰਨਮੈਂਟ ਤਿੰਨੇ ਹੁਣ ਰੈਕਗਨਾਈਜ਼ ਕਰਦੀਆਂ ਪਈਆਂ Sikh Heritage Month as an official recognition.
Sikh heritage Vancouver high school ਅਤੇ ਪੋਸਟ ਸੈਕੰਡਰੀ ਸਕੂਲਾਂ ਦੀ ਵਿਦਿਆਰਥੀਆਂ ਦੀ ਇੱਕ ਅਜਿਹੀ ਸੰਸਥਾ ਹੈ ਜੋ ਕਿ ਅਪ੍ਰੈਲ ਦੇ ਮਹੀਨੇ ਦੌਰਾਨ ਵੱਖੋ-ਵੱਖ ਸਕੂਲਾਂ ਵਿੱਚ ਜਾ ਕੇ ਨਵੀਂ ਪੀੜ੍ਹੀ ਨੂੰ ਸਿੱਖ ਇਤਿਹਾਸ ਬਾਰੇ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਨ।
ਕਈ ਨਿਆਣਿਆਂ ਨੂੰ ਜਿਹੜੇ ਇੱਥੇ ਦੇ ਜੰਮਪਲ ਆ, ਉਹਨਾਂ ਨੂੰ ਹੁਣ ਪਤਾ ਨਹੀਂ ਸੀ ਕਾਮਾਗਾਟਾ ਮਾਰੂ ਗੁਰੂ ਨਾਨਕ ਜਹਾਜ਼ ਬਾਰੇ ਉਹ ਹੈ ਕੀ ਸੀ। ਅੱਜ ਸਾਡੀ ਟੀਮ ਨੂੰ ਸਾਰਿਆਂ ਨੂੰ ਭਾਈ ਬਲਵੰਤ ਸਿੰਘ ਖੁਰਦਪੁਰ ਤੋਂ ਲੈ ਕੇ ਭਾਈ ਮੇਵਾ ਸਿੰਘ ਜੀ ਬਾਰੇ ਸਾਰਿਆਂ ਨੂੰ ਪਤਾ ਇਸ ਇਤਿਹਾਸ ਦਾ। ਜੇ ਇਹਨਾਂ ਨੂੰ ਨਹੀਂ ਅਸੀਂ ਦੱਸਾਂਗੇ, ਸਾਡੀ ਆਉਣ ਵਾਲੀ ਪੀੜ੍ਹੀ ਖਤਮ ਹੋ ਜਾਊਗੀ। ਤਾਂ ਇਹੀ ਸੀ ਸਾਡਾ ਮਕਸਦ, ਇੱਕ ਇਹ ਸੀ ਤਾਂ ਇੱਕ ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਰੱਖੀਏ ਜੋ ਸਾਡਾ ਆਉਣ ਵਾਲਾ ਪੀੜ੍ਹੀ ਹੈ।
Khalsa diwan society Vancouver ਤੋਂ ਹਰਮਿੰਦਰਪਾਲ ਸਿੰਘ ਦਾ ਕਹਿਣਾ ਹੈ ਕਿ ਜਿੱਥੇ ਸਾਨੂੰ ਆਪਣੇ ਇਤਿਹਾਸ ਬਾਰੇ ਜਾਣੂ ਰਹਿਣਾ ਚਾਹੀਦਾ ਹੈ, ਉੱਥੇ ਹੀ ਨਵੀਂ ਪੀੜ੍ਹੀ ਦੇ ਭਵਿੱਖ ਬਾਰੇ ਵੀ ਸੋਚਣਾ ਚਾਹੀਦਾ ਹੈ ਅਤੇ ਪੁਰਖਾਂ ਦੀਆਂ ਕੁਰਬਾਨੀਆਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ।
ਉਹਨਾਂ ਦੀਆਂ ਮੱਲਾਂ ਬਾਰੇ ਸਾਨੂੰ ਮਾਣ ਹੋਣਾ ਚਾਹੀਦਾ ਹੈ, ਪਰ ਸਿਰਫ ਉਹਨਾਂ ਦੀਆਂ ਫੜਾਂ ਮਾਰ ਮਾਰ ਕੇ ਉਹਨਾਂ ਨੂੰ ਸੁਣਾਈ ਜਾਣਾ, ਇਹ ਵੀ ਕੋਈ ਵਧੀ ਵਧੀਆ ਗੱਲ ਨਹੀਂ। ਸਾਨੂੰ ਆਪਣੇ ਆਉਣ ਵਾਲੇ ਬੱਚਿਆਂ ਪ੍ਰਤੀ ਚਿੰਤਤ ਹੋਣਾ ਚਾਹੀਦਾ ਕਿ ਉਹਨਾਂ ਵਾਸਤੇ ਅਸੀਂ ਕੀ ਕੁਝ ਕਰ ਸਕਦੇ ਹਾਂ, ਉਹਨਾਂ ਨੂੰ ਅਸੀਂ ਕਿਵੇਂ ਮੋਟੀਵੇਟ ਕਰ ਸਕਦੇ ਹਾਂ ਵੀ ਜਿਹੜੀਆਂ ਇਸ ਵੇਲੇ ਬੁਰਾਈਆਂ ਨੇ, ਖਾਸ ਕਰਕੇ ਡਰੱਗ ਦੀਆਂ ਔਰ ਗੈਂਗ ਵਾਰ ਦੇ ਵਿੱਚ ਸਾਡੇ ਬੱਚੇ ਸ਼ਾਮਲ ਹੋ ਰਹੇ ਨੇ। ਕੋਈ ਹਫਤਾ, ਕੋਈ ਮਹੀਨਾ ਨਹੀਂ ਜਾਂਦਾ ਜਦੋਂ ਸਾਡਾ ਕੋਈ ਬੱਚਾ ਇਹ ਵੀਹ ਸਾਲ ਦੀ ਉਮਰ ਦੇ ਵਿੱਚ ਚੜ੍ਹਾਈ ਨਹੀਂ ਕਰਦਾ। ਇਹ ਬੜੀਆਂ ਚਿੰਤਾਵਾਂ ਦੇ ਵਿਸ਼ੇ ਨੇ।
ਅਪ੍ਰੈਲ ਦੇ ਮਹੀਨੇ ਦੌਰਾਨ Vancouver ਵਿੱਚ ਸਿੱਖ ਭਾਈਚਾਰੇ ਸੰਬੰਧੀ ਕਈ ਤਰ੍ਹਾਂ ਦੇ ਸਮਾਗਮ ਕੀਤੇ ਜਾਂਦੇ ਹਨ ਅਤੇ ਅਜਿਹੇ ਵਿੱਚ ਸਿਟੀ ਵੱਲੋਂ ਅਪ੍ਰੈਲ ਨੂੰ ਇੱਕ ਖਾਸ ਦਰਜਾ ਮਿਲਣ ਨਾਲ ਬਾਕੀ ਭਾਈਚਾਰਿਆਂ ਨੂੰ ਵੀ ਸਿੱਖ ਇਤਿਹਾਸ ਬਾਰੇ ਜਾਗਰੂਕ ਕੀਤਾ ਜਾ ਸਕੇਗਾ। Manjot Singh, Omni News, Vancouver.